ਤੂੰ ਕਿੱਧਰੋਂ ਗਲਾਸ ਆਈ ਚੁੱਕ ਕੇ ਲੈ ਕੇ?
ਮੈਂ ਤਾਂ ਮਹਿੰਗੇ ਨੂੰ ਚਾਹ ਦੇ ਕੇ ਆਈ ਆ, ਤੁਹਾਨੂੰ ਲਿਆਦਾ?
ਨਹੀਂ, ਮੈਂ ਨਹੀਂ ਪੀਣੀ ਅਜੇ।
ਕਿਉਂ?
ਅੱਛਾ, ਦੇ ਆਈ ਆ।
ਚਾਹ ਮੰਗਣ ਡਿਆ, ਮੇਰਾ ਤਾਂ ਸਿਰ ਖਾ ਲਿਆ ਉਹਨੇ ਕਦੇ ਦਾ ਵੀ ਚਾਹ ਸਰਦਾਰਨੀ ਚਾਹ। ਮੈਂ ਕਿਹਾ ਹੈ ਇੰਨੀ ਚਾਹ? ਫੇਰ ਮੈਂ ਕਿਹਾ ਵੀ ਚੱਲ ਤੂੰ ਮੈਂ ਬਣਾਉਣੀ।
ਉਹ ਚੱਲ ਸੇ,
ਫੇਰ ਮੈਂ ਨਹਾ ਨੂਹ ਕੇ ਤੇ ਸਿਰ ਪੈਰ ਵਾਹ ਕੇ ਤੇ ਫੇਰ ਮੈਂ ਚੌਂਕੇ 'ਚ ਵੜ ਕੇ ਤੇ ਚਾਹ ਬਣਾਈ।
ਪਤਾ ਕੀ ਗੱਲ ਆ, ਜਿਹੜਾ ਕੰਮ ਵਾਲਾ ਬੰਦਾ ਨਾ, ਇਹਨੂੰ ਘੰਟੇ ਕੁ ਬਾਅਦ ਚਾਹ ਥੋੜੀ ਥੋੜੀ ਮਿਲਦੀ ਰਹੇ ਤੇ ਸਰੀਰ ਜਿਹੜਾ ਵਾ ਤਰੋ ਤਾਜ਼ਾ ਰਹਿੰਦਾ, ਤੁਰਿਆ ਰਹਿੰਦਾ ਸਰੀਰ।
ਆਹੋ, ਤੁਰਿਆ ਰਹਿੰਦਾ ਵਾ ਕਿ।
ਆਹ ਗੱਲ ਆ।
ਹੂੰ
ਚੱਲ ਚੰਗਾ ਹੋ ਗਿਆ ਦੇਤੀ ਆ ਚਾਹ ਤੇ, ਵਧੀਆ ਹੋ ਗਿਆ।
ਆਹ ਤੇ ਨਾਲੇ ਨੂੰ ਮੈਂ ਕਿਹਾ ਤੈਨੂੰ ਸਮਾਨ ਥੋੜਾ ਬਹੁਤਾ ਦਊਂਗੀ ਤੇ ਲੈ ਜੀ ਜਾਣ ਲੱਗਾ।
ਆਹ ਸੱਚ, ਉਹ ਚੇਤਾ ਉਹਨੂੰ ਆਖੀ ਵੀ ਲੈ ਕੇ ਆਵਾਜ਼ ਮਾਰ ਲਈ ਮੈਨੂੰ ਜਦੋਂ ਚਾਹ ਪੀਵੇ ਜਾਵੇਗਾ।
ਆਖਿਆ ਵਾ ਉਹਨੂੰ, ਉਹ ਤਾਂ ਕਹਿੰਦਾ ਜਾਣ ਲੱਗਾ ਆਵਾਜ਼ ਮਾਰੂੰਗਾ।
ਅੱਛਾ।
ਤੇ ਤੁਸੀਂ ਬਾਹਰ ਨਿਕਲ ਜਾਣਾ ਸੀ ਹੁਣ ਫੇਰ ਕਿ ਨਹੀਂ?
ਉਹ ਮੈਂ ਤਾਂ ਉੱਥੇ ਲੰਮਾ ਪਿਆ ਸੀ, ਮੇਰੇ ਲੱਤ ਹੀ ਨਹੀਂ ਪੀੜ ਕਰਨ ਹਟਣ ਡਈ। ਤੇ ਉਹ ਆਇਆ ਭੈਣ ਜੀ ਉਹਨਾਂ ਦਾ ਫੋਨ ਮੁੜ ਕੇ ਕੋਈ ਕਿ ਨਹੀਂ?
ਭੈਣ ਜੀ ਦਾ ਫੋਨ ਤੇ ਨੀਗਾ ਆਇਆ ਤੇ ਨਾ ਮੈਂ ਉਹਨਾਂ ਨੂੰ ਲਾਇਆ ਹੀ ਆ।
ਹਾਂ,
ਜੇ ਤੇ ਅਸੀਂ ਕੋਈ ਉਹਨਾਂ ਨੂੰ ਮੂੰਹ ਸਿਰ ਫੜਾਈਏ ਵੀ ਇੰਨੀ ਤਰੀਕ ਨੂੰ ਅਸੀਂ ਜਾਣਾ ਵਾ, ਫੇਰ ਤੇ ਉਹ ਵੀ ਕੋਈ ਗੱਲ ਕਰਨ।
ਆਹੋ,
ਅਗਲੇ ਆਂਦੇ ਹੋਣਗੇ ਵੀ ਸਾਨੂੰ ਦੱਸਣਗੇ ਤੇ ਜਾਵਾਂਗੇ, ਹੁਣ ਅੱਗੋਂ ਕਿੱਥੋਂ ਜਾ ਕੇ ਬਹਿ ਜਾਈਏ।
ਉਹ ਤਾਂ ਹੁਣ ਬਾਹਰ ਵਾਲੇ ਮੁੰਡੇ ਹੀ ਦੱਸਣਗੇ ਨਾ ਕਿ ਕਦੋਂ ਦੀ ਟਿਕਟ ਸਾਡੀ ਕਰਾਈ ਆ, ਉਹ ਦੱਸ ਦੇਣ ਤੇ ਅਸੀਂ ਇਹ ਆ ਵੀ ਆਪਣੀ ਤਿਆਰੀ ਕਰੀਏ ਫਿਰ।
ਆਹੋ, ਜਿੱਦਣ ਉਹ ਫੋਨ ਕਰ ਦੇਣਗੇ ਤੇ ਅਸੀਂ ਆਪਣੀ ਤਿਆਰੀ ਕਰ ਦੇਣੀ ਤੇ ਉਦਣ ਹੀ ਅਸੀਂ ਭੈਣ ਜੀ ਨੂੰ ਫੋਨ ਕਰ ਦੇਣਾ।
ਆਹੋ ਚਲੋ ਏਦਾਂ।
ਆਹੋ, ਵੀ ਆਪਣੀ ਤਿਆਰੀ ਰੱਖੋ ਤੇ ਤੁਸੀਂ ਵੀ ਆ ਜਾਓ ਇੱਕ ਦਿਨ ਪਹਿਲਾਂ ਸਾਡੇ ਕੋਲ।
ਮੈਂ ਨਾ ਅੰਦਰ ਬੈਠਾ ਸੋਚਣ ਡਿਆ ਸੀ ਵੀ ਜਿਹੜਾ ਕੋਈ ਸੌਦਾ ਪੱਤਾ ਹੈਗਾ ਮੈਨੂੰ ਦੱਸ ਦੇ, ਡੱਬੇ ਸਾਰੇ ਸੌਦੇ ਪੱਤੇ ਵਾਲੇ ਭਰ ਕੇ ਜਾਣੇ ਆ।
ਹੂੰ
ਇੱਕ ਵਾਰ ਰਾਸ਼ਨ ਦੇ ਕੇ ਜਾਣਾ ਉਹਨਾਂ ਨੂੰ, ਉਹ ਕਣਕ ਦਾ ਬੋਰਾ ਲੈ ਜਾਣਾ ਉੱਥੇ ਚੱਕੀ ਤੇ, ਤੇ ਆਟਾ ਪੂਰਾ ਬੋਰਾ ਭਰ ਕੇ ਡਰਮੀ 'ਚ ਪਾ ਜਾਣਾ ਵਾ। ਇੱਕ ਵਾਰ ਤੇ ਆਪਾਂ ਸਾਰੇ ਭਰ ਕੇ ਜਾਵਾਂਗੇ ਭਾਂਡੇ, ਤੇ ਮੁੜ ਕੇ ਆਪੇ ਜਦੋਂ ਮੁੱਕੂਗਾ ਥੋੜ੍ਹਾ ਥੋੜ੍ਹਾ ਫਿਰ ਆਪੇ ਲੈ ਆਉਣਗੇ।
ਆਹੋ, ਇਹ ਤੇ ਉਹ ਤੇ ਫਿਰ ਲਈ ਆਉਣਗੇ, ਤੇ ਗੱਲ ਹੈ ਹੀ। ਹੋਰ ਅਸੀਂ ਭਾਂਡੇ ਥੋੜੀ ਖਾਲੀ ਕਰ ਜਾਣੇ ਸੌਦਿਆਂ ਵਾਲੇ। ਉਦਾਂ ਤੇ ਕੁਛ ਚੱਲ ਹੈਗਾ ਵੀ ਆ ਤੇ ਕੁਛ ਲੈ ਆਉਂਦੇ ਆ।
ਮੈਂ ਕਿਹਾ ਭੈਣ ਜੀ ਆਪ ਆਵੇ ਫਿਰ ਕੋਈ ਗੱਲ ਨਹੀਂ ਹੁੰਦੀ, ਨੌ ਰਾਣੀ ਨੇ ਆਉਣਾ ਵਾ, ਉਹਨੇ ਕਹਿਣਾ ਵਾ ਵੀ ਇਹ ਇਦਾਂ ਦੇ ਆ ਉਹ ਸਾਰੇ ਸਭ ਕੋ ਖਾਲੀ ਕਰਕੇ ਤੇ ਫਿਰ ਹੀ ਗਏ, ਕੀ ਗੱਲ ਅਸੀਂ ਕੋ ਖਾਣਾ ਨਹੀਂ, ਅਸੀਂ ਮੂੰਹ ਬੰਨ ਕੇ ਆਉਣਾ ਸੀ।
ਆਹੋ, ਉਹ ਤਾਂ ਹੈ ਹੀ ਆ। ਆਹੋ, ਹੁਣ ਆਉਂਦਿਆਂ ਥੋੜਾ ਉਹਨਾਂ ਨੂੰ ਸੌਦਾ ਚੁੱਕੀ ਹੋਣਾ ਵੀ ਸੌਦਾ ਚੁੱਕੀ ਆਉਣਾ ਵਾ।
ਹਾਂ ਹਾਂ, ਉਹ ਮੈਂ ਵੀ ਤੈਨੂੰ ਲੱਗਾ ਨਾ ਆਖਣ।
ਨਹੀਂ, ਉਹ ਤੁਹਾਡੀ ਗੱਲ ਠੀਕ ਆ ਤੇ ਪਰ ਇਹ ਗੱਲ ਤੇ ਮੈਨੂੰ ਪਤਾ ਸੀਗਾ ਵੀ ਇਹ ਮੈਂ ਲਿਆਉਣਾ ਵਾ ਸੌਦਾ, ਤੁਸੀਂ ਦੱਸ ਦਿੱਤਾ ਤੇ ਹੋਰ ਚਲੋ ਚੰਗਾ ਹੋ ਗਿਆ, ਵਧੀਆ ਹੋ ਗਿਆ।
ਨਹੀਂ ਨਹੀਂ, ਮੈਂ ਕਿਹਾ ਚੇਤਾ ਰੱਖੀ, ਇਹ ਨਾ ਵੀ ਅਸੀਂ ਆਪਣੀ ਤਿਆਰੀ 'ਚ ਰੁੱਝ ਗਏ ਤੇ ਸੌਦੇ ਦਾ ਸਾਨੂੰ ਚੇਤਾ ਹੀ ਭੁੱਲ ਜੇ।
ਤੇ ਸੌਦੇ ਦੀ ਲਿਸਟ ਤੇ ਅੱਗੇ ਹੀ ਪੱਕੀ ਉਹਦੇ ਕੋਲ ਹੀ ਪਈ, ਦੁਕਾਨ ਵਾਲੇ ਤੇ ਪਤਾ ਹੀ ਆ ਵੀ ਸੌਦਾ ਖੜਦੇ ਹੀ ਖੜਦੇ ਆ। ਹੁਣ ਆਉਂਦੇ ਜਾਂਦੇ ਆਪਣਾ ਸੌਦਾ ਫੜ ਲਿਆ ਬੋਰੇ 'ਚ ਪਵਾ ਕੇ।
ਆ ਨਾ ਉਹ ਗੱਲ ਮੈਂ ਫੜ ਲਿਆਉਂਗਾ।
ਉੱਥੇ ਕਿਹੜੀਆਂ ਦਾਲਾਂ ਖਰਾਬ ਹੋ ਚੱਲੀਆਂ ਵਾ ਕਿ ਜਾਂ ਹੋਰ ਸੌਦੇ ਖਰਾਬ ਹੋ ਚੱਲੇ ਆ।
ਪੀਣ ਡਿਆ ਚਾਹ ਬਾਹਰ?
ਚਾਹ ਪੀਣ ਡਿਆ, ਪੀ ਲਈ ਹੋਣੀ ਚਾਹ ਉਹਨੇ, ਮੈਂ ਤਾਂ ਉਹਦੇ ਲਾਗੋਂ ਖਲੋਤੀ ਆਈ ਆ।
ਅੱਛਾ ਅੱਛਾ।
ਵਾਕਿਆ ਸਹੀ ਗੱਲ ਵਾ, ਭਰਿਆ ਘਰ ਜਿੱਦਾਂ ਆਂਦੇ ਹੁੰਦੇ ਆ ਛੱਡਣਾ ਚਾਹੀਦਾ ਵਾ। ਕੀ ਮਾਸਾ ਮਾਸਾ ਬਦਲ ਗੱਲਾਂ ਬਦਲੇ ਅਸੀਂ ਗੱਲ ਥੋੜਾ ਕਰਾਉਣੀ ਆ। ਦੋ ਹਜ਼ਾਰ ਦਾ ਸੌਦਾ ਆਜੂ, ਵੱਧ ਤੋਂ ਵੱਧ ਕਿੰਨੇ ਕੁ ਦਾ ਆਜੂਗਾ। ਸਹੀ ਆ ਗੱਲ ਇਹਨਾਂ ਦੀ।
ਹਾਂ ਮਹਿੰਗਾ ਹੈ, ਪੀ ਲਈ ਚਾਹ?
ਹਾਂ ਸਰਦਾਰਾ, ਪੀ ਲਈ ਹੈ।
ਅੱਛਾ ਅੱਛਾ, ਚੰਗੀ ਬਣੀ ਆ?
ਚਾਹ ਤੇ ਪੀ ਆਹ ਚਾਹ ਤੇ ਚੰਗੀ ਪਲੀ ਹੈ। ਮੈਂ ਤੇ ਵੇਖਣ ਡਿਆ ਵੀ ਮੀਂਹ ਝੱਟ ਫੇਰ ਆ ਗਿਆ ਜੀ।
ਮੀਂਹ ਨੇ ਪਤਾ ਨਹੀਂ ਕੀ ਕਰਨਾ ਵਾ, ਇਹ ਤੇ ਮਾਲਕ ਦੇ ਰੰਗ ਵਾ।
ਮਾਲਕ ਦੇ ਹੀ ਹੈਗੇ।
ਹੈ ਸਭ ਨੂੰ ਰੋਜੀ ਰੋਟੀ ਦੇਣ ਵਾਲਾ ਤੇ ਮੇਰਾ ਪਰਮਾਤਮਾ।
ਤੇ ਸਾਡੇ ਆਖਿਆ ਕੁਛ ਨਹੀਂ ਹੋਣਾ ਮਹਿੰਗਾ ਇਹ।
ਨਹੀਂ ਹੋਣਾ, ਵਾਕਿਆ ਨਹੀਂ ਹੋਣਾ।
ਸਾਡੇ ਆਖਿਆ ਹੋਊ ਕੁਛ? ਅਸੀਂ ਤੇ ਇਹ ਆ ਗੁਰੂ ਅੱਗੇ ਅਰਦਾਸ ਕਰ ਸਕਦੇ ਆ, ਬੇਨਤੀਆਂ ਕਰ ਸਕਦੇ, ਹੋਰ ਤੇ ਕੁਛ ਨਹੀਂ।
ਬਿਲਕੁਲ।
ਇਹ ਆ ਵੀ ਚਲੋ ਜਿਹੜੇ ਉੱਚੀਆਂ ਥਾਵਾਂ ਤੇ ਠੀਕ ਆ, ਜਿਹੜੇ ਗਰੀਬ ਮਾਤੜ ਬੰਦਾ ਵਾ ਉਹ ਵਿਚਾਰਾ ਬਿਲਕੁਲ ਥੱਲੇ ਡੁੱਬ ਗਿਆ।
ਸਰਦਾਰਾ, ਚਲੋ ਹੈ ਜਿਹਨਾਂ ਦੇ ਕੱਚੇ ਕੋਠੇ ਆ, ਬਾਲਿਆਂ ਵਾਲੇ ਕੋਠੇ, ਸਾਡੇ ਵਰਗੇ ਗਰੀਬ ਲੋਕ ਵਾ, ਉਹਨਾਂ ਦਾ ਤਾਂ ਬੜਾ ਮੰਦਾ ਹਾਲ ਹੀ।
ਹਾਂ, ਬਹੁਤ ਕੇ ਉਹ ਮੈਂ ਤੈਨੂੰ ਸਗੋਂ ਕਹਿਣਾ ਸੀ ਵੀ ਉਹ ਤੂੰ ਆਪਣੀ ਤਰਪਾਲ ਤਰਪੂਲ ਪਾਈ ਹੈ ਨਾ ਸਭ ਕੁਛ।
ਹਾਂ, ਮੈਂ ਤਾਂ ਤਰਪਾਲ ਤਰੂਲ ਪਾਤੀ ਹੈ।
ਆਹੋ, ਮੈਂ ਕਿਹਾ ਮੈਂ ਉਹ ਖੜਦਾ ਰਿਹਾ, ਮੇਰੇ ਕੋਲ ਪੈਸੇ ਤੂੰ ਤਨਖਾਹ ਲੈ ਕੇ ਜਾਂਦਾ ਰਿਹਾ, ਕੁਛ ਨਾ ਕੁਛ ਬਣਾਇਆ ਵੀ ਆ ਨਾ।
ਨਹੀਂ ਨਹੀਂ, ਉਹ ਤਰਪਾਲ ਪਾਤੀ, ਮਿੱਟੀ ਮੁੱਟੀ ਪਾਤੀ।
ਚੱਲ ਚੰਗਾ ਇਹ ਚੰਗਾ। ਤੇ ਇਹ ਆ ਪੈਸੇ ਸਾਰੇ ਖਰਚੀ ਨਹੀਂ ਜਾਈਦੇ ਹੁੰਦੇ, ਜੋੜੀ ਜਾਈਦੇ ਹੁੰਦੇ ਆ। ਥੋੜੇ ਤੋਂ ਥੋੜਾ ਜੋੜੀਏ ਨਾ ਫੇਰ ਹੀ ਇਦਾਂ ਪੂਰਾ ਫੜਦਾ ਵਾ ਬੰਦਾ। ਉਹ ਖਾਤਾ ਖਲਾਇਆ ਉਤਰਾ ਬੈਂਕ 'ਚ ਕਿ ਨਹੀਂ?
ਨਹੀਂ ਨਹੀਂ, ਖਾਤਾ ਨਹੀਂ ਖੁਲਾਇਆ।
ਅੱਛਾ, ਖਾਤਾ ਖਲਾਇਆ ਨਹੀਂਗਾ।
ਹੂੰ। ਨਹੀਂ, ਮੈਂ ਗੋਪੀ ਨੂੰ ਫੜਾ ਤੇ ਰੱਖੇ ਹੁੰਦੇ ਨੇ, ਵਿਚਾਰੀ ਨੇ ਸਾਂਭੇ ਹੋਣੇ ਆ ਕਿ ਖਾਤਾ ਨਹੀਂ ਖੁਲਾਇਆ।
ਪਤਾ ਕੀ ਗੱਲ ਆ, ਖਾਤਾ ਖਲਾਓ, ਥੋੜੇ ਥੋੜੇ ਪੈਸੇ ਜਮ੍ਹਾਂ ਕਰਾਈ ਜਾਓ, ਮੁੰਡੇ ਦੇ ਨਾਂ ਕਰਾ ਦਿਓ।
ਹੂੰ ਹੂੰ
ਇਹ ਜਦੋਂ ਵੱਡਾ ਹੋਊਗਾ ਨਾ ਤੇ ਆਪਣੇ ਚਲ ਵਰਤੂਗਾ। ਜੇ ਆਪਾਂ ਇਹ ਆ ਵੀ ਖਾਣ ਨੂੰ ਤੇ ਖੂਹ ਖਾ ਲਈਦੇ ਆ, ਜਿੰਨੇ ਮਰਜ਼ੀ ਪੈਸਾ ਹੋਵੇ ਮੁੱਕ ਜਾਂਦਾ ਵਾ ਇਹ, ਠੀਕ ਨਹੀਂ?
ਆ ਇਹ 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 ਤਾਂ ਹੈਗੀ ਸਰਦਾਰਾ ਗੱਲ।
ਤੇ ਜੇ ਆਪਾਂ ਜੋੜੇ ਹੋਣਗੇ ਨਾ ਉੱਥੇ ਸਾਡੇ ਕੰਮ ਆ ਜਾਣ। ਆਹ ਗੱਲ ਹੀ ਉਹ।
ਸਰਦਾਰਾ, ਮੈਂ ਕਹਿੰਦਾ ਸੀ ਮੈਨੂੰ ਪੈਸੇ ਚਾਹੀਦੇ ਸੀ ਥੋੜੇ ਜਿਹੇ।
ਨਹੀਂ, ਉਹ ਤੇ ਚਲੋ ਦੇਣੇ ਆ ਤੇਰੀ ਤਨਖਾਹ ਤੇ ਮੈਂ ਦੇਣੀ ਦੇਣੀ ਆ ਤੇਰੀ, ਤੇ ਅੱਜ ਚਾਹੀਦੇ ਆ।
ਆਹੋ, ਅੱਜ ਅੱਜ ਤੇ ਚੰਗਾ ਸੀ।
ਤੂੰ ਇਦਾਂ ਕਰੀਂ, ਤੂੰ ਕੱਲ ਨੂੰ ਆਪਣੀ ਪੂਰੀ ਤਨਖਾਹ ਹੀ ਲੈ ਲਈ। ਪਤਾ ਕੀ ਗੱਲ, ਪੈਸੇ ਹੈਗੇ ਆ ਤੇ ਕਿਤੇ ਇਹ ਆ ਵੀ ਰਾਤ ਬਰਾਤੇ ਲੋੜ ਪੈ ਜਾਂਦੀ ਆ, ਮੈਨੂੰ ਨਾ ਪਊ ਗੁਆਂਢੀ ਕਿਤੇ ਪੈ ਜੂ।
ਇਹ ਤਾਂ ਹੈਗੀ ਗੱਲ ਸਰਦਾਰਾ।
ਇਹ ਜਦੋਂ ਮੈਂ ਹੁਣ ਮੈਂ ਤੈਨੂੰ ਦੇ ਦਿੱਤੇ ਤੇ ਫਿਰ ਮੇਰੇ ਕੋਲ ਮੁੱਕ ਜਾਣੇ ਆ। ਤੇ ਇਦਾਂ ਕਰੀ, ਮੈਂ ਸਵੇਰੇ ਕਢਾ ਕੇ ਲਿਆਣਗੇ ਨਾ, ਮੈਂ ਰੱਖੂੰਗਾ ਤੇਰੇ ਲਈ, ਕੱਲ ਸ਼ਾਮਾਂ ਨੂੰ ਜਾਣ ਲੱਗਾ ਆਪਣੇ ਪੈਸੇ ਲੈ ਜੀ, ਸਾਰੀ ਤਨਖਾਹ ਹੀ ਲੈ ਲਈ ਆਪਣੀ, ਠੀਕ ਆ?
ਠੀਕ ਹੈ ਸਰਦਾਰਾ। ਆਹੋ, ਚੱਲ ਠੀਕ ਹੈ ਸਰਦਾਰਾ। ਹਾਂ ਹਾਂ,
ਆਹੋ, ਤੇ ਉਹ ਪੀਤੀ ਗਈ ਚਾਹ ਤੇਰੀ? ਹੁਣ ਡੰਗਰਾਂ ਦਾ ਹੋਰ ਮੈਂ ਮੈਨੂੰ ਤਾਂ ਨਹੀਂ ਵੇਖਣ ਦੀ ਲੋੜ ਉਧਰ।
ਮੈਂ ਤੁਹਾਨੂੰ ਨਹੀਂ ਜਾਂਦਾ, ਮੈਂ ਜਾਂਦਾ ਇੱਕ ਵਾਰ ਵੇਚ ਜਾਣਾ ਉਧਰ, ਬਸ ਮੈਂ ਕਰ ਜਾਣਾ ਸਰ।
ਇਹ ਆ ਵੀ ਪਤਾ ਕੀ ਗੱਲ ਆ, ਰਾਤ ਮੀਂਹ ਪੈਣ ਡਿਆ ਹੋਵੇ, ਅਸੀਂ ਅੰਦਰ ਸੁੱਤੇ ਹੋਈਏ, ਡੰਗਰ ਕੋਈ ਖੋਲ ਨਾ ਜਾਵੇ, ਥੋੜਾ ਘੁੱਟ ਕੇ ਬੰਨਿਆ ਕਰ।
ਨਹੀਂ ਸਰਦਾਰਾ, ਨਹੀਂ ਖੋਲਦੇ ਡੰਗਰ, ਨਹੀਂ ਖੋਲਦੇ।
ਆਹੋ, ਤੇ ਉਹ ਆਂਟੀ ਤੇਰੀ ਆਖਣ ਡਈ ਸੀ ਵੀ ਸਮਾਨ ਕੋਈ ਦੇਣਾ ਵਾ ਤੇ ਲੈ ਜੇ ਜਾਂਦਾ।
ਹਾਂ, ਮੈਂ ਜਾਂਦਾ ਪ- ਪਹਿਲਾਂ ਡੰਗਰਾਂ ਹੋ ਗਏ ਨਾ, ਜਾਂਦਾ ਲੈ ਜਾਂਦਾ।
ਆਹੋ, ਇੱਕ ਵਾਰ ਸਾਰਾ ਵੇਖ ਲਾ, ਬੰਨ ਬੁੰਨ ਦਈਵੇਂ ਘੁੱਟ ਕੇ ਚੰਗਾ।
ਆਹੋ, ਲੱਗਾ ਹੁਣ ਫਟਕਾ ਜਿਹਾ ਲੱਗਾ, ਮੈਂ ਵੇਖ ਲਾਂ।
ਆਹੋ, ਤੇ ਚੱਲ ਕੋਈ ਨਹੀਂ, ਵੇਖ ਫਿਰ ਤੂੰ।
ਚੰਗਾ ਸਰਦਾਰਾ, ਆ ਮੈਂ ਵੇਖਣਾ।
ਆਹੋ, ਤੇ ਉਹ ਹੁਣ ਜ- ਉਹ ਇੱਥੋਂ ਨਾ ਬਾਹਰ ਬਾਹਰ ਚੱਲ ਜੀ।
ਨਹੀਂ ਨਹੀਂ, ਲੈ ਕੇ ਜਾਊ, ਲੈ ਕੇ ਜਾਊ।
ਆਹ ਲੈ ਜੀ ਸਮਾਨ ਹੋਣਾ ਚੰਗਾ। ਆਹੋ, ਮੈਂ ਉਹਨੂੰ ਕਹਿਣਾ ਵਾ ਕੱਢ ਕੇ ਰੱਖਦੀ ਆ, ਤੂੰ ਵੇਖਿਆ ਕਰ ਡੰਗਰ ਮਾਰਿਆ ਝਾਤੀ।
ਠੀਕ ਸਰਦਾਰਾ, ਠੀਕ। ਚਲ ਕੱਲ੍ਹ ਨੂੰ ਪੂਰੀ ਤਨਖਾਹ ਦੇ ਦੂਗਾ ਸਰਦਾਰ। ਕੋਈ ਨਾ ਕੋਈ ਗਰਜ ਕਰਾਂਗੇ, ਗੋਪੀ ਨੂੰ ਪੁੱਛ ਲਾਂਗੇ ਕੀ ਲਿਆਉਣਾ। ਕੋਹ ਨਾਲ ਸਰਦਾਰ ਨੂੰ ਹਜ਼ਾਰ ਰੁਪਈਆ ਵਿੱਚੋਂ ਕੱਟ, ਸਰਦਾਰ ਨੂੰ ਕਟਾਉਣਾ ਵੀ ਆ ਕੱਲ੍ਹ ਨੂੰ, ਜਿਹੜਾ ਆ ਸੇਵਾ 'ਚ ਪਾਇਆ ਸੀ, ਕਿਉਂਕਿ ਸੇਵਾ ਤਾਂ ਮੈਂ ਕੀਤੀ, ਸਰਦਾਰ ਨੇ ਥੋੜ੍ਹੀ ਕੀਤੀ ਹੈ। ਮੈਂ ਉਹ ਵੀ ਕਟਾਉਣਾ ਵੀ ਆ। ਚਲੋ ਵੇਖਾਂ ਮੈਂ।
ਡੰਗਰਾਂ ਵੱਲ ਤੇ ਫਿਰ ਚੱਲੀਏ, ਮੀਂਹ ਹਟਿਆ ਹੁਣ। ਚੱਲ ਕੰਮ ਨਿਬੜ ਗਿਆ ਹੁਣ। ਗੋਹਾ ਵੀ ਸੁੱਟਤਾ, ਗੋਹਾ ਸੁੱਟ ਕੇ ਡੰਗਰ ਬੰਨ ਕੇ ਘੁੱਟ ਕੇ ਤੇ ਜਾਈਏ ਫਿਰ। ਤੂੜੀ ਵੀ ਹੈਗੀ ਹੈ, ਪੱਠੇ ਹੈਗੇ ਆ ਵਿੱਚ, ਡੰਗਰ ਵੀ ਘੁੱਟ ਕੇ ਬੱਝੇ ਆ। ਮੀਂਹ ਘਟਿਆ ਵਾ ਤਾਂ ਮੈਂ ਜਾਵਾਂ, ਮੈਂ ਸਮਾਨ ਲੈ ਹੀ ਜਾਵਾਂ ਮੈਂ।
ਲੈ ਮਹਿੰਗਾ ਆ ਗਿਆ ਲੱਗਦਾ, ਮੈਂ ਸਮਾਨ ਫੜਾਵਾਂ ਹੁਣ ਉਹਨੂੰ। ਮਹਿੰਗਾ ਗਾਂ ਆ ਜਾ, ਮੀਂਹ ਪੈਣ ਡਿਆ ਵਾ, ਇੱਥੇ ਆ ਜਾ ਬਰਾਂਡੇ 'ਚ।
ਠੀਕ ਹੈ ਸਰਦਾਰਨੀ।
ਆ ਜਾ ਆ ਜਾ। ਤੂੰ ਹੁਣ ਭਿੱਜ ਕੇ ਹੀ ਜਾਣਾ ਵਾ?
ਉਹ ਜਾਣਾ ਤੇ ਪੈਣਾ ਵਾ ਸਰਦਾਰਨੀ, ਨਿੱਘਾ ਨਿੱਘਾ ਮੀਂਹ ਹੁਣ ਸੂਤ ਹੋ ਗਿਆ।
ਮੀਂਹ ਹਟਣ ਨਹੀਂ ਡਿਆ, ਮੈਂ ਨਹੀਂ ਪਤਾ ਨਹੀਂ ਹੁਣ ਕੀ ਕਰਨਾ ਈ ਆ ਮੀਂਹ ਨੇ। ਜਾਂ ਤੇ ਬਹਿ ਜਾ ਘੜੀ, ਹਟਦਾ ਤੇ ਫੇਰ ਜਾਵੀਂ ਹੁਣ।
ਸਰਦਾਰਨੀ, ਮੈਨੂੰ ਲੱਗਦਾ ਰੱਬ ਦੀ ਕਰੋਪੀ ਆ ਕੋਈ,
ਰੱਬ ਦੀ ਨੀ ਕਰੋਪੀ, ਸਾਡੀ ਕਰੋਪੀ ਆ ਮਹਿੰਗਿਆ, ਅਸੀਂ ਨੀ ਚੰਗੇ।
ਇਹ ਤੇ ਗੱਲ ਹੈਗੀ ਆ।
ਆਹੋ, ਰੱਬ ਤੇ ਬੜਾ ਕੁਛ ਚੰਗਾ ਹੀ ਕਰਦਾ ਵਾ, ਜੋ ਆਂਦੇ ਕਰਦਾ ਚੰਗਾ ਹੀ ਕਰਦਾ, ਪਰ ਅਸੀਂ ਨੀ ਨਾ ਚੰਗੇ।
ਇਹਦਾ ਨਾ ਜਿੱਦਾਂ ਦਾ ਜਿੱਦਾਂ ਦੇ ਲੋਕ ਹੋ ਗਏ ਉਦਾਂ ਦਾ ਰੱਬ ਹੋ ਗਿਆ ਇਹ।
ਰੱਬ ਹੋ ਗਿਆ, ਉਹ ਗੱਲ ਬਣੀ ਓ।
ਹੂੰ
ਕਿੱਦਾਂ ਫਸਲ ਮਾਰ ਹੋਣ ਡਈ ਓ, ਛੇ ਮਹੀਨੇ ਮੂੰਹ ਚੁੱਕੀ ਵੇਖਣਾ ਫਸਲ ਵੱਲ, ਤੇ ਹੁਣ ਜਦੋਂ ਘਰ ਆਊਗੀ ਉਦੋਂ ਹੀ ਆਪਣੀ ਆ।
ਹਾਂਜੀ ਸਰਦਾਰਨੀ।
ਇਹ ਨਾ ਇਹਦੇ ਵਿੱਚ ਡੱਬਾ ਹੀ ਮਠਿਆਈ ਦਾ, ਖੀਰ ਵਾ, ਸਬਜ਼ੀ ਆ।
ਅੱਛਾ ਜੀ,
ਡੱਬੇ ਦੋ ਤਿੰਨ ਆਏ ਸੀ ਤੇ ਫਿਰ ਮੈਂ ਨੀ, ਅਸੀਂ ਕਿੰਨੇ ਖਾ ਲੈਣੇ ਆ, ਤੇ ਚੱਲ ਕੋਈ ਗੱਲ ਨੀ, ਗੁਰਵਰ ਨੂੰ ਖਵਾਲ ਦਿਓ, ਆਪ ਖਾ ਲਿਓ। ਤੇ ਖੀਰ ਉਹਨੂੰ ਗੋਪੀ ਨੂੰ ਤੇ ਗੁਰਵਰ ਨੂੰ ਦੇ ਦਿਓ, ਨਾਨੀ ਉਹਦੀ ਨੂੰ ਦੇ ਦਿਓ।
ਠੀਕ
ਤੇ ਇਹ ਚ ਨਾ ਡੱਬੀ ਆ ਪਲਾਸਟਿਕ ਦੀ ਆ, ਕਿ ਭਾਵੇਂ ਨਾ ਵੀ ਲਿਆਵੀਂ ਕੋਈ ਨੀ, ਇੱਥੇ ਨਿਆਣਾ ਚੀਜ਼ ਚੂਜ਼ ਖਾਂਦਾ ਰਹੂਗਾ।
ਠੀਕ ਹੈ ਸਰਦਾਰਨੀ, ਠੀਕ ਹੈ ਸਰਦਾਰਨੀ।
ਆਹੋ, ਤੇ ਪਰ ਹੁਣ ਮੀਂਹ ਹਟੂਗਾ ਤੇ ਫੇਰ ਜਾਵੀਂ, ਖਲੋ ਜਾ ਘੜੀ ਕ।
ਨਹੀਂ, ਮੈਂ ਚੱਲ ਜਾਣਾ, ਕੋਈ ਗੱਲ ਨਹੀਂ। ਹਾਂ,
ਗੋਪੀ ਪਹੁੰਚ ਗਈ ਹੋਊਗੀ ਸੁੱਕੇ ਸੁੱਕੇ ਭਲਾ?
ਆਹੋ, ਉਹ ਤਾਂ ਚੱਲ ਗਈ ਹੋਣੀ ਆ।
ਚਲ ਗਈ ਹੋਣੀ ਓਦਾਂ।
ਹਾਂ, ਚਲ ਮੈਂ ਜਾਂਦਾ ਫਿਰ।
ਚੱਲ ਚੰਗਾ ਜਾ। ਸੁੱਕ ਪੁੱਕੇ ਤੇ ਚੰਗਾ ਹੀ ਏਦਾਂ ਵਿਚਾਰੇ ਜਦੋਂ ਕੰਮ ਕਰਦੇ ਆ। ਆ ਮੀਂਹ ਵਿੱਚ ਤੇ ਆਪਣਾ ਨੀ ਜੀ ਕਰਦਾ ਗਿੱਲ ਗਲੋਰੇ ਚ ਬਾਹਰ ਨਿਕਲਣ ਨੂੰ। ਫੇਰ ਵੀ ਵਿਚਾਰਾ ਚੱਲ ਸਿਰਣ ਨਾਲ ਡਿਆ ਤੇ ਰਹਿੰਦਾ ਵਾ। ਆ ਉਤਰਾ ਫਾਇਦਾ ਹੋ ਗਿਆ ਗੋਪੀ ਦਾ ਸਾਨੂੰ ਬਥੇਰਾ, ਨਹੀਂ ਤੇ ਮੈਂ ਕੀ ਕਰਨਾ ਸੀ ਇਕੱਲੀ ਜਾਣੀ ਨੇ, ਮੇਰੇ ਕੋਲ ਤੇ ਤਿਲਕਣ ਦੇ ਵਿੱਚ ਉਹੀ ਮੈਂ ਡਿੱਗ ਡਿੱਗ ਪੈਣਾ, ਭਾਵੇਂ ਸੱਟ ਲਵਾ ਲੈਂਦੀ। ਚਲੋ ਮਾਲਕ ਇਹਨਾਂ ਦਾ ਵੀ ਭਲਾ ਕਰੇ, ਰਾਜੀ ਰਹਿਣ ਸਾਰੇ ਥਾਂ ਥਾਈਂ। ਜਿੱਦਾਂ ਹੁਣ ਕਿਤੇ ਮੀਂਹ ਕਣੀ ਡਿਆ ਵਰਨ, ਕੋਈ ਹੱਜ ਵਾ।
ਅੰਕਲ ਜੀ, ਤੁਸੀਂ ਇੱਧਰ ਕਰਦੇ ਆ?
ਮੈਂ ਇੱਥੇ ਸਰਦਾਰਾਂ ਦੇ ਕੰਮ ਕਰਦਾ ਵਾਂ।
ਕਿਹੜੇ?
ਉਹ ਗੁਰਸਾਹਿਬ ਸਿੰਘ ਨਹੀਂ?
ਅੱਛਾ ਅੱਛਾ, ਮੈਂ ਪਤਾ ਨਹੀਂ ਇੱਧਰ ਤੁਸੀਂ ਇੰਨੇ ਮੀਂਹ 'ਚ ਕੀ ਕਰਦੇ।
ਆਹੋ। ਨਹੀਂ, ਮੈਂ ਆਪਣੇ ਘਰ ਨੂੰ ਚੱਲਿਆ ਨਾ ਹੁਣ। ਤੂੰ ਕਿੱਧਰ ਫਿਰਨ ਡਿਆ ਵਾਂ?
ਅੱਛਾ, ਮੈਂ ਨਾ ਮੈਨੂੰ ਮੱਝ ਦੀ ਦੱਸ ਪਈ ਸੀ ਅੱਗਿਓਂ ਡੇਰੇ ਤੋਂ, ਮੈਂ ਮੱਝ ਵੇਖਣ ਚੱਲਾਂ ਸੀ।
ਅੱਛਾ, ਠੀਕ ਆ।
ਤੁਹਾਡੀ ਨਿਗਾਹ 'ਚ ਹੈਗੀ ਕੋਈ ਮੱਝ?
ਨਹੀਂ ਨਹੀਂ, ਨਿਗਾਹ ਨੁਗਾ ਨਹੀਂ ਹੈਗੀ, ਪਰ ਇੱਕ ਗੱਲ ਹੈਗੀ ਉਹ, ਮੇਰੇ ਸਰਦਾਰਾਂ ਨੇ ਬਾਹਰ ਜਾਣਾ ਹੀ ਕਿਤੇ, ਇਹਨਾਂ ਦਾ ਵੀਜ਼ਾ ਲੱਗ ਗਿਆ ਵਾ।
ਹਾਂ ਹਾਂ, ਅੱਛਾ,
ਤੇ ਇਹਨਾਂ ਮੱਝਾਂ ਮੁੱਝਾਂ ਵੇਚਣੀਆਂ, ਮੱਝਾਂ ਇਹਨਾਂ ਕੋਲ ਤਿੰਨ ਚਾਰ ਹੈਗੀਆਂ ਈ, ਵਧੀਆ ਮੱਝਾਂ ਬੜੀਆਂ ਵਧੀਆ ਈ।
ਵਧੀਆ ਵਾ ਮੱਝਾਂ? ਹਾਂ,
ਤੇ ਇਹਨਾਂ ਬਾਹਰ ਜਾਣਾ ਤੇ ਮੇਰੇ ਹਿਸਾਬ ਨਾਲ ਦੇ ਭਾਵੇਂ ਸਸਤੀਆਂ ਦੇਣ।
ਫੇਰ ਦੱਸ ਦਿਓ ਮੈਨੂੰ।
ਆਹੋ, ਕਿਉਂਕਿ ਇਹਨਾਂ ਦੇ ਰਿਸ਼ਤੇਦਾਰਾਂ ਨੇ ਆ ਕੇ ਰਹਿਣਾ ਵਾ ਇੱਥੇ।
ਆਹ ਫੇਰ ਮੈਂ ਜ਼ਰੂਰੀ ਇੱਥੇ ਖੱਪਦਾ ਫਿਰਨਾ ਵਾ, ਫਿਰ ਇੱਥੇ ਇੱਕੋ ਜਗ੍ਹਾ ਮਿਲ ਜਾਣੀ ਆ।
ਤੇ ਆਹੋ, ਤੇ ਇਹਨਾਂ ਰਿਸ਼ਤੇਦਾਰਾਂ ਨੇ ਰਹਿਣਾ ਇੱਥੇ ਤੇ ਪਤਾ ਨਹੀਂ ਇਹਨਾਂ ਰੱਖਣੀਆਂ ਕਿ ਨਹੀਂ ਰੱਖਣੀਆਂ।
ਆਹੋ, ਜੇ ਬਾਹਰ ਬਾਹਰ ਚੱਲ ਜਾਣਾ ਫੇਰ ਤਾਂ ਕੀ ਰੱਖਣੀ ਇਹਨਾਂ ਨੇ।
ਆਹੋ, ਤੇ ਇਹ ਇਹ ਇਹਨਾਂ ਕਰ ਲਈ ਗੱਲ।
ਕੋਈ ਮੈਂ ਮੈਨੂੰ ਦੱਸ ਦਿਓ ਨਾ ਫਿਰ ਮੈਂ ਕੱਲ ਨੂੰ।
ਅੱਛਾ, ਤੇ ਹੁਣ ਜਾਣਾ ਗਾੜੀ ਤੂੰ?
ਹਾਂ, ਮੈਂ ਮੱਝ ਵੇਖਣ ਜਾਣਾ।
ਠੀਕ ਆ, ਚੱਲ ਹੋਇਆ ਟਾਈਮ ਨਾਲ ਆ ਜੀ, ਸਮਾਂ ਨਹੀਂ ਚੰਗਾ, ਹਨੇਰਾ ਹੋਣ ਡਿਆ ਵਾ।
ਚਲੋ ਠੀਕ। ਹਾਂ, ਕੋਈ ਨੀ ਕੋਈ ਨੀ।
ਹੈਂ, ਲੈ ਕਿੱਡੀ ਤੇਜ਼ ਗਿਆ ਈ ਉਹ। ਨਾਲ ਇਹਨੇ ਨਿਆਣੇ ਨੇ ਮੱਝ ਕੀ ਵੇਖ ਲੈਣੀ, ਉਹ ਆਪਣੇ ਪਿਓ ਨੂੰ ਲਿਆਉਣ ਲਿਆਉਂਦਾ ਤੇ ਫੇਰ ਮੱਝ ਵੇਖਦਾ। ਅੱਜ ਕੱਲ੍ਹ ਦੇ ਨਿਆਣੇ ਵੀ ਨਾ ਬਣੇ ਫਿਰਦੇ ਆ ਆਪਣੇ ਆਪ ਹੀ, ਜਿੱਦਾਂ ਅਸੀਂ ਸਭ ਕੁਝ ਕਰ ਲੈਣਾ। ਵੀ ਤੂੰ ਵੀ ਆਪਣੇ ਪਿਓ ਨੂੰ ਲਿਆ ਤੇ ਨਾਲੇ ਮੱਝ ਵੇਖ ਲੈ। ਘਰ ਕਦੀ ਪੱਠੇ ਪਾਏ ਨਹੀਂ ਤੇ ਮੱਝਾਂ ਲੱਭਦਾ ਫਿਰਦਾ ਈ। ਕਮਾਲ ਕਰਦਾ ਹੈ ਵੀ। ਚੱਲ ਵੱਡੇ ਲੋਕ ਵਾ ਇਹ, ਪੈਸਾ ਬਥੇਰਾ ਇਹਨਾਂ ਕੋਲ, ਪਿਓ ਇਹਦੇ ਨੇ ਬਥੇਰਾ ਬਾਹਰੋਂ ਕਮਾਇਆ ਪੈਸਾ, ਇਹਨਾਂ ਨੂੰ ਕਿਹੜੀ ਫਿਕਰ ਵਾ। ਉਹਦਾ ਗੱਲ ਹੀ ਹੈਗੀ ਆ, ਜੇ ਸਾਡੇ ਸਰਦਾਰ ਵਾਲੀਆਂ ਲੱਦੇ ਸਾਨੂੰ ਸਸਤੀਆਂ ਮਿਲ ਜਾਣੀਆਂ ਵਾ, ਕਿਉਂਕਿ ਉਹਨਾਂ ਨੂੰ ਲੋੜ ਆ, ਚੱਲ ਜਾਣਾ ਵਾ ਉਹਨਾਂ ਨੇ। ਇਹਦੇ ਪਿਓ ਨਾਲ ਜਾ ਕੇ ਗੱਲ ਕਰੂੰਗਾ ਮੈਂ ਵੀ ਸਰਦਾਰਾਂ ਕੋਲ ਲੈ, ਨਾਲੇ ਆਪ ਆ ਕੇ ਮੱਝਾਂ ਵੇਖੇ, ਇਹ ਤੇ ਨਾ ਰਹਿ ਜੇ।
ਮੰਮਾ, ਨਾਨੀ ਮਾਂ ਬਹੁਤ ਖੁਦ ਹੋਤੀ ਹੀ।
ਖਿਡਾਉਂਦੇ ਹੁੰਦੇ ਸੀਗੇ?
ਹਾਂ।
ਅੱਛਾ, ਇਹਦਾ ਮਤਲਬ ਤੇਰਾ ਜੀ ਨਹੀਂ ਲੱਗਣ ਦਿਆ ਅੱਜ ਨਾਨੀ ਮੰਮਾ ਬਿਨਾਂ? ਨਹੀਂ ਲੱਗਦਾ ਨਾ?
ਪਾਪਾ ਉਹਦੇ ਕਿਉਂ ਨਹੀਂ ਆ?
ਪਾਪਾ ਕਿਉਂ ਨਹੀਂ ਆਉਂਦੇ? ਤੂੰ ਪਾਪਾ ਨੇ ਆਪਣੇ ਕੰਮ ਤੋਂ ਜਦੋਂ ਕੰਮ ਸਾਰਾ ਕਰ ਲਿਆ ਫੇਰ ਹੀ ਆਉਣਾ ਵਾ।
ਅੱਛਾ।
ਹਾਂ, ਆ ਕੀ ਕਰੀ ਜਾਂਦਾ ਵਾ? ਗੰਦਾ ਜਿਹਾ ਕਿ ਸੋਹਣਾ ਵਾ?
ਹਾਂ।
ਤੇ ਜਦੋਂ ਮੈਂ ਫੇਰ ਕੰਮ ਤੇ ਜਾਂਦੀ, ਫਿਰ ਤੇਰੇ ਪਿੱਛੋਂ ਜੀ ਲੱਗ ਜਾਂਦਾ ਵਾ? ਹੈਂ, ਸੱਚੀ? ਕੱਲ ਤੋਂ ਨਾ ਫਿਰ ਮੈਂ ਤੈਨੂੰ ਨਾਲ ਹੀ ਲੈ ਜਾਇਆ ਕਰਨਾ ਵਾ ਕੰਮ ਤੇ।
ਕਿੱਥੇ? ਅੱਛਾ।
ਆਹੋ, ਫਿਰ ਤੂੰ ਉੱਥੇ ਹੀ ਖੇਡਦਾ ਰਿਹਾ ਰਹੀ, ਠੀਕ ਆ? ਹੁਣ ਤੇ ਨਾਨੀ ਮੰਮਾ ਘਰ ਹੁੰਦੇ ਸੀ ਨਾ, ਤੇ ਫਿਰ ਮੈਂ ਤੈਨੂੰ ਇੱਥੇ ਰਹਿਣ ਦਿੰਦੀ ਸੀਗੀ, ਹਨਾ?
ਠੀਕ ਆ। ਹਮ।
ਹਾਂ।
ਲੈ ਮਾਂ ਪੁੱਤ ਦੋਵੇਂ ਬੈਠੇ ਹੀ ਆ।
ਆ ਗਏ?
ਆਹੋ, ਆ ਗਏ।
ਹਾਂਜੀ।
ਓਏ ਬੈਠਾ ਵਾਂ, ਆ ਇੱਧਰ ਪੱਫੀ ਦੇ ਪਾਲਾ।
ਹੁਣੇ ਯਾਦ ਕਰਨ ਦਿਆ ਸੀ ਤੁਹਾਨੂੰ।
ਅੱਛਾ, ਤੂੰ ਕਿਹਦਾ ਪੁੱਤ ਵਾਂ?
ਸੋਹਣਾ ਕਿ ਗੰਦਾ? ਸੋਹਣਾ ਮੇਰਾ, ਸੋਹਣਾ ਪੁੱਤ ਮੇਰਾ। ਹਾਂ, ਤੂੰ ਮੈਨੂੰ ਯਾਦ ਕਰਨ ਡਿਆ ਸੀ ਹੈਂ? ਉਹ ਪੁੱਤ ਦਵਾਈ ਆ। ਆਹੋ, ਉਹ ਦਵਾਈ ਆ। ਤੇ ਆਹ ਮੰਮਾ ਦੇ ਦਿੰਦੀ ਆ।
ਚੱਲ ਬਹਿ ਜਾ ਇੱਥੇ।
ਆਹ ਸਮਾਨ ਦਿੱਤਾ ਆ, ਵੇਖ ਲਓ।
ਲਓ ਮੈਂ
ਉਹ ਕਹਿੰਦੇ ਗੋਪੀ ਤੇ ਖੜਦੇ ਆਹ ਆਂਟੀ ਨੇ ਕਹਿੰਦੇ ਗੋਪੀ ਤੇ ਖੜਦੀ ਨਹੀਂ ਆ।
ਆਂਟੀ ਨੇ ਦਿੱਤਾ? ਅੱਛਾ, ਮੈਂ ਫਿਰ ਕਿਹਾ, ਮੈਂ ਕਿਹਾ ਐਵੇਂ ਕੀ ਚੱਕਣਾ ਵਾ, ਅਗਲੇ ਕਹਿਣਗੇ ਮੰਗਿਆ ਵਾ ਤੇ ਉਸੇ ਵੇਲੇ ਹੀ ਜਮਾ ਕਰੇਗੀ।
ਹੂੰ ਉਹਦੇ ਖਾਣ ਵਾਸਤੇ ਬਰਫੀ ਭੇਜੀ, ਰਸ ਗੁਲਾਬ ਜਾਮਣ।
ਡੋਲ ਚੰਗੀ ਚੀਜ਼ਾਂ।
ਚੀਜ਼ਾਂ ਉਹ ਕੱਢ ਦਿੰਦੀ ਆ, ਮੰਮਾ ਕੱਢ ਕੇ ਦਿੰਦੀ ਆ।
ਅੱਛਾ, ਅਖੀਰ ਦੇਤੀ ਆ।
ਇਹ ਕੀ ਅਖੀਰ ਮੈਂ ਤਾਂ ਉੱਥੋਂ ਖਾ ਆਇਆ, ਕਹਿੰਦੀ ਗੁਰਵਰ ਖਾ ਲੂਗਾ।
ਅੱਛਾ,
ਇਹ ਬਤਾਊਂ
ਇਹ ਬਤਾਊਂ ਉਹਨਾਂ ਦੇ ਲੱਗੇ ਸੀਗੇ ਤੇ ਮੈਂ ਮੰਗੇ ਹੀ ਨਹੀਂ। ਮੈਂ ਕਿਹਾ ਆਂਟੀ ਨੇ ਕਹਿਣਾ ਵਾ ਇਹ ਤਾਂ ਭੁੱਖਿਆਂ ਵਾਂਗੂ ਮੰਗਦੀ ਰਹਿੰਦੀ, ਤੇ ਮੈਂ ਮੰਗੇ।
ਤੇ ਹੋਰ ਨਹੀਂ, ਸਰਦਾਰ ਜੀ ਨੇ ਆਪ ਹੀ ਦੇ ਦਿੱਤੇ ਤੋੜ ਕੇ।
ਚਲ ਸਬਜ਼ੀ ਬਣਾਵਾਂਗੇ ਬਾਅਦ ਚ ਮੈਂ ਦਿੰਨੀ, ਬਹਿ ਜਾ ਬਹਿ ਜਾ, ਮੈਂ ਜਾ ਉਹ ਅਮਨ ਪਲੇਟ ਚ ਪਾ ਕੇ ਦਿੰਨੀ ਆ, ਠੀਕ ਆ?
ਬਹਿ ਜਾ ਪੁੱਤ, ਬਹਿ ਜਾ, ਇੱਥੇ ਬਹਿ ਜਾ। ਉਹਨੂੰ ਨਹੀਂ ਹੱਥ ਲਾਉਣਾ, ਦਵਾਈ ਨੂੰ ਨਹੀਂ ਹੱਥ ਲਾਉਣਾ।
ਉਹ ਬਹਿ ਜਾ ਬਹਿ ਜਾ ਪੁੱਤ, ਬਹਿ ਜਾ,
ਗੁਰਵਰ ਆਇਆ ਵਾ। ਇੱਥੇ ਆ ਜਾ, ਮੇਥੋਂ ਆ ਜਾ, ਮੇਥੋਂ ਆ ਜਾ, ਇੱਥੇ ਆ ਜਾ।
ਪਾਪਾ ਕੋਲ ਚਲ ਜਾ। ਅੱਛਾ, ਚੌਲ ਵੀ ਦੇਤੇ ਆ।
ਆਹੋ,
ਆ ਰਸ ਗੁਲ ਕੀ ਆ, ਰਸਗੁੱਲੇ ਕਿ ਗੁਲਾਬ ਜਾਮਣ ਆ?
ਇਹ ਗੁਲਾਬ ਜਾਮਨ ਨੂੰ ਕਹਿੰਦੇ ਡੱਬਾ ਆਇਆ ਕਿਤੇ ਉਹਦੇ, ਕਹਿੰਦੇ ਅਸੀਂ ਤੇ ਖਾਂਦੇ ਨਹੀਂ ਆ, ਤੇ ਚੱਲ ਗੁਰਵਰ ਖਾ ਲੂਗਾ।
ਹੂੰ, ਅੱਛਾ। ਹੂੰ, ਚਾਸ਼ਨੀ ਜੀ ਸੀ ਨਾ, ਮੈਨੂੰ ਪਤਾ ਲੱਗ ਗਿਆ ਵੀ।
ਹੂੰ ਖਾਣਾ ਗੁਲਾਬ ਜਾਮਨ? ਖਾ ਲਾ ਮੇਰਾ ਸੋਹਣਾ ਪੁੱਤ।
ਹਾਂ, ਬਾਅਦ ਚ ਖੀਰ ਇਹਨੂੰ ਮੈਂ ਪਲੇਟ ਚ ਪਾ ਕੇ ਦਿੰਦੀ ਹਾਂ।
ਆ ਫੀ ਬਾਹਰ ਖੀਰ ਬਾਹਰ ਵੀ ਲਾ ਖਵਾ ਦੇ, ਬਰਫੀ ਖਵਾ। ਇਹ ਫੜ ਲਾ ਮੇਰਾ ਸੋਹਣਾ ਪੁੱਤ, ਫੜ ਲਾ, ਫੜ ਲਾ, ਫੜ ਲਾ।
ਤੁਸੀਂ ਵੀ ਖਾ ਲਓ।
ਨਹੀਂ, ਮੈਂ ਖਾ ਹੀ ਲਿਆ ਸੀ ਉੱਥੋਂ।
ਅੱਛਾ,
ਹਾਂ, ਤੂੰ ਖਾ ਲਾ।
ਨਹੀਂ ਮੈਂ ਬਾਅਦ ਚ ਖਾ ਲੈਂਦੀ ਹਾਂ।
ਹੂੰ ਸਵਾਦ ਆ ਚੀਜ਼ੀ ਹੈ। ਹਾਂ।
ਚਾਸ਼ਨੀ ਬੜੀ ਨਾ ਹੋਈ ਹੈ, ਤਾਂ ਹੀ ਉਹਨਾਂ ਨੇ ਨਾ ਲਿਫਾਫੇ 'ਚ ਵੱਖਰਾ ਪਾ ਤਾ।
ਹੂੰ ਆ ਉਹਦੇ ਚੋਗੀ ਹੈ ਨਾ। ਆਹ
ਉਹਦਾ ਆਂਟੀ ਮੈਨੂੰ ਵੀ ਬੜਾ ਕਹਿਣ ਡਿਆ ਸੀਗੇ, ਮੈਂ ਆਪ ਹੀ ਨਹੀਂ ਚੀਜ਼ ਮੰਗਦੀ ਹੁੰਦੀ।
ਆਹ ਕਹਿਣ ਡੇ ਖੀਰ ਤੇ ਤੂੰ ਵੀ ਖਾਈ ਹੈ ਖਰੇ ਹਨਾ?
ਹਾਂ, ਮੈਨੂੰ ਖੀਰ ਤੇ ਭੁੱਖ ਹਾਂ।
ਉਹਦਾ ਕਹਿਣ ਡੇ, ਕਹਿੰਦੇ ਖਾ ਗਈ ਗੋਪੀ ਖੀਰ।
ਹਾਏ, ਤਾਂ ਨਾ ਬਥੇਰੇ ਚੰਗੇ ਆ।
ਨਹੀਂ, ਬੜੇ ਚੰਗੇ ਆ ਗਏ। ਹੂੰ
ਹਾਂ, ਕਿੰਨੀਆਂ ਵੇਲਾ ਚੀਜ਼ਾਂ ਦੇਤੀਆਂ ਵਾ।
ਚੰਗੇ ਤੇ ਬੜੇ, ਪਰ ਦੁੱਖ ਤੇ ਇੱਕੋ ਗੱਲ ਦਾ ਵਾ ਨਾ, ਹੁਣ ਉਹਨਾਂ ਬਾਹਰ ਚਲ ਜਾਣਾ ਤਾਂ ਸਾਡਾ ਕੰਮ ਛੁੱਟ ਜਾਣਾ।
ਹਾਂ, ਫੇਰ ਪਤਾ ਨਹੀਂ ਜਿਨ੍ਹਾਂ ਦੇ ਕੰਮ ਲੱਗਾਂਗੇ ਉਹ ਇੰਨੇ ਚੰਗੇ ਹੋਣਗੇ ਕਿ ਨਹੀਂ ਹੋਣਗੇ।
ਮਸਾਂ ਤੇ ਕੰਮ ਮਿਲਿਆ ਸੀ।
ਹਾਂ।
ਹੂੰ ਮੈਨੂੰ ਤਾਂ ਇਹ ਸੋਚ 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 ਕੇ ਝੋਰਾ ਜਿਹਾ ਲੱਗਾ ਰਹਿੰਦਾ ਵੀ ਕੀ ਕਰਾਂਗੇ ਆਪਾਂ।
ਹੂੰ, ਔਖਾ ਹੀ ਹੋ ਜਾਣਾ ਸਾਡਾ ਤੇ।
ਆਹ ਜਦੋਂ ਪੈਸੇ ਮੰਗੀਦੇ ਉਦੋਂ ਦੇ ਦਿੰਦੇ ਸੀ।
ਹਾਂ, ਆਹ ਜਦੋਂ ਜ਼ਰੂਰਤ ਹੁੰਦੀ, ਨਹੀਂ ਤਾਂ ਆਪਾਂ ਵੀ ਸੋਚੀਦਾ ਸੀ ਦਿਹਾੜੀ ਲੱਗੂਗੀ ਨਾ, ਆਹ ਚੀਜ਼ ਇੰਨੀ ਲੈ ਆਉਂਦੇ ਹਾਂ।
ਹੈਂ
ਹੁਣ ਖੁੱਲ੍ਹੀ ਚੀਜ਼ ਲੈ ਆਈ ਦੀ ਆ, ਜਦੋਂ ਵੀ ਪੈਸੇ ਮਤਲਬ ਮੰਗੀ ਤੇ ਦੇ ਦਿੰਦੇ ਤੇ ਖੁੱਲ੍ਹੀ ਚੀਜ਼ ਲੈ ਆਈ ਦੀ ਆ।
ਆਹ ਨਹੀਂ, ਹੱਥ ਤੇ ਸੌਖਾ ਹੀ ਨਾ ਹੁਣ।
ਹੱਥ ਸੌਖਾ ਵਾ।
ਹੂੰ
ਉਹਨੇ ਗੁਰੂ ਵੀ ਜਿਹੜੀ ਚੀਜ਼ ਮੰਗਦਾ ਉਹੀ ਲੈ ਆਈ ਦੀ ਆ ਤੇ।
ਆਹੋ, ਇਹ ਤਾਂ ਚੀਜ਼ਾਂ ਹੁਣ ਜ਼ਿਆਦੀਆਂ ਡਹਿ ਪਿਆ ਮੰਗਣ।
ਆਹੋ,
ਮੰਗਦਾ ਨਾ ਜ਼ਿਆਦੀਆਂ।
ਇਹਨੂੰ ਹੁਣ ਸਮਝ ਲੱਗ ਗਈ ਆ ਨਾ ਵੀ ਸਾਡੇ ਕੋਲ ਪੈਸੇ ਹੈਗੇ ਆ।
ਆਹੋ। ਹੂੰ ਹੋ ਸਕਦਾ ਇਹਦੇ ਕਰਮਾਂ ਕਰਕੇ ਸਾਨੂੰ ਮਿਲਿਆ ਹੁਣ।
ਹਾਂ।
ਹੂੰ
ਉਹ ਕਹਿੰਦੇ ਹੁੰਦੇ ਹਰ ਇੱਕ ਜੀਅ ਦੇ ਕਰਮ ਹੁੰਦੇ ਆ, ਸਾਡੇ ਕਰਮਾਂ 'ਚ ਨਹੀਂ ਹੈਗਾ ਸੀ ਤੇ ਸਾਨੂੰ ਨਹੀਂ ਮਿਲਦਾ, ਇਹਦੇ ਕਰਮਾਂ 'ਚ ਹੈਗਾ ਵਾ, ਹਨਾ।
ਆਹ
ਨਹੀਂ ਤਾਂ ਗੁਲਾਬ ਜਾਮਣ ਸਾਨੂੰ ਹੈਗਾ ਸੀ ਵੀ ਅਸੀਂ ਖਾਣੇ ਆ।
ਮੇਰਾ ਤਾਂ ਇਹਨੂੰ ਸਕੂਲੇ ਪਾ ਦਈਏ ਅੰਗਰੇਜ਼ੀ।
ਅੰਗਰੇਜ਼ੀ ਫਿਰ ਉਹ ਨਾ ਹੋਵੇ ਫਿਰ ਇਹਨਾਂ ਨੇ ਚੱਲ ਜਾਣਾ ਤੇ ਅਸੀਂ ਫੀਸਾਂ ਕਿੱਥੋਂ ਦੇਣੀਆਂ, ਹਨਾ।
ਆਹ ਇਹ ਵੀ ਤੇਰੀ ਗੱਲ ਸਹੀ ਹੈ। ਹੂੰ
ਉੱਦਾਂ ਤੇ ਚੱਲ ਹੁਣ ਨਹੀਂ ਪਾਉਣਾ ਔਖਾ ਸੀਗਾ ਕਿ ਵੇਲੇ ਕੁ ਵੇਲੇ ਆਪਾਂ ਉਹਨਾਂ ਤੋਂ ਫੀਸ ਵਾਸਤੇ ਪੈਸੇ ਲੈ ਸਕਦੇ ਸੀਗੇ ਨਾ ਐਡਵਾਂਸ ਵੀ, ਤੇ ਹੁਣ ਜੇ ਚਲੇ ਗਏ ਫਿਰ ਤਾਂ ਔਖਾ ਹੋ ਜਾਣਾ।
ਹੂੰ ਹੂੰ ਚੱਲ ਫਿਰ ਆਂਗਣਵਾੜੀ ਛੱਡਿਆ ਕਰਾਂਗੇ ਇਹਨੂੰ।
ਆਹੋ, ਉੱਥੇ ਛੱਡ ਆਇਆ ਕਰਾਂਗੇ।
ਨਾਲੇ ਉੱਥੇ ਦਲੀਆ ਦੁਲੀਆ ਬੜਾ ਮਿਲਦਾ ਸਰਕਾਰੀ ਨਾ, ਖੀਰ ਆਉਂਦਾ, ਸਭ ਕੁਝ ਮਿਲਦਾ ਖਾਣ ਪੀਣ ਨੂੰ।
ਆਹੋ। ਹੂੰ।
ਹੂੰ
ਉੱਦਾਂ ਜਿਹਨੇ ਪੜ੍ਹਨਾ ਵਾ ਤੇ ਫਿਰ ਇਹਨੇ ਸਰਕਾਰੀ 'ਚ ਵੀ ਪੜ੍ਹ ਹੀ ਜਾਣਾ ਵਾ, ਜੇ ਨਹੀਂ ਪੜ੍ਹਨਾ ਤੇ ਇਹਨੇ ਪ੍ਰਾਈਵੇਟ 'ਚ ਵੀ ਨਹੀਂ ਪੜ੍ਹਨਾ।
ਆਹੋ ਆਹੋ ਉਹ ਮੱਗਰ ਕਾ ਗਿੰਦਾ ਜਿਹੜਾ ਸਰਕਾਰੀ ਸਕੂਲੇ ਪੜ੍ਹਦਾ ਹੁੰਦਾ ਸੀ ਤੇ ਪਰ ਪਟਵਾਰੀ ਲੱਗ ਗਿਆ।
ਹਾਂ। ਅੱਛਾ।
ਆਹੋ।
ਆਹੋ, ਤੇ ਇੱਦਾਂ ਹੀ ਆ, ਜਿਹੜਾ ਨਿਆਣੇ ਦਾ ਪੜ੍ਹਨ ਦਾ ਚੇਤੰਨ ਹੋਵੇ ਤੇ ਹੋ ਹੀ ਜਾਂਦਾ ਵਾ।
ਹੂੰ ਹੂੰ ਤੂੰ ਪੜ੍ਹਿਆ ਕਰਨਾ ਓਏ, ਜਾਇਆ ਕਰਨਾ ਸਕੂਲੇ? ਹੈਂ, ਕਿਹੜੇ ਸਕੂਲੇ ਜਾਇਆ ਕਰਨਾ?
ਸਰਕਾਰੀ।
ਸਰਕਾਰੀ ਸਕੂਲੇ ਜਾਇਆ ਕਰਨਾ।
ਸਰਕਾਰੀ ਚੱਲਿਆ ਕਰਨਾ।
ਆਹ, ਸਰਕਾਰ ਦੇ ਸਕੂਲੇ ਜਾਇਆ ਕਰਾਂਗੇ ਕਿ ਆਂਗਣਵਾੜੀ ਸੈਂਟਰ ਦੇ ਵਿੱਚ।
ਹਾਂ। ਹੋਰ।
ਹਾਂ, ਚੱਲ ਜਾ ਖੇਡ ਲੈ ਤੂੰ, ਜਾ ਖੇਡ ਲੈ ਜਾ, ਆਹ, ਖੇਡ ਲੈ। ਬਾਹਰ ਨਾ ਜਾਈ, ਬਾਹਰ ਮੀਂਹ ਆਉਣ ਡਿਆ ਈ ਓ।
ਉੱਦਾਂ ਨਾ ਜਦੋਂ ਦਾ ਤਰਪਾਲ ਪਾਇਆ ਨਾ, ਉਦੋਂ ਦਾ ਨਾ ਚੋਣੋਂ ਹਟ ਗਏ ਆ ਕੋਠੇ ਨਾ।
ਹੂੰ ਅੱਛਾ, ਆਹੋ, ਨਹੀਂ ਆਉਂਦਾ ਪਾਣੀ ਹੈ ਨਹੀਂ, ਮੈਂ ਵੀ ਜਾਇਆ ਸਲਾਬ।
ਹਾਂ, ਇਹ ਆ ਵੀ ਸਲਾਬਾ ਸਲੂਬਾ ਹੈਗਾ ਵਾ, ਉਹ ਜਿਹੜਾ ਪਹਿਲਾ ਚੋਆ ਪਿਆ ਵਾ ਨਾ, ਉਹਦਾ ਸਲਾਬਾ ਵਾ।
ਹੂੰ ਚੱਲ ਸਲਾਬਾ ਤਾਂ ਰਹਿਣਾ ਹੀ ਆ ਹੁਣ।
ਹਾਂ, ਬੜਾ ਔਖਾ ਹੋ ਗਿਆ ਸੀ ਨਹੀਂ ਤਾਂ।
ਹੂੰ ਹੁਣ ਮੈਂ ਕਿਤੇ ਕੰਮ ਕੁੰਮ ਦਾ ਪਤਾ ਕਰਾਂ ਹੁਣ।
ਉਹ ਆਹੋ, ਨਹੀਂ ਉਹ ਤੇ ਕਰਨਾ ਹੀ ਪੈਣਾ ਵਾ।
ਹੂੰ
ਉਹ ਤੇ ਕਰਨਾ ਹੀ ਪੈਣਾ ਵਾ, ਜੇ ਨਾ ਕੀਤਾ ਤੇ ਫਿਰ ਹੈ ਨਾ ਸਾਡਾ ਮਹੀਨਾ ਵੀ ਇੱਦਾਂ ਲੰਘ ਗਿਆ ਕੰਮ ਲੱਭਦਿਆਂ, ਤਾਂ ਸਾਡੇ ਤਾਂ ਘਰ ਤੇ ਫਿਰ ਉਹੀ ਉੱਦਾਂ ਹੋਣ ਲੱਗ ਪੈਣੀ ਆ, ਚੀਜ਼ ਨਹੀਂ ਕੋਈ ਖਾਣ ਨੂੰ ਲੱਭਣੀ।
ਹੂੰ ਆਹ ਮੈਂ ਇੱਕ ਹੋਰ ਨਾ ਗੱਲ ਕਰਾਂ।
ਹਾਂਜੀ।
ਆਹ ਨਾ ਲੋਨ ਬੜਾ ਮਿਲਦਾ ਪਿੰਡਾਂ ਦੇ ਵਿੱਚ, ਆਉਂਦਾ ਭਾਈ ਲੋਨ ਦੇਣ।
ਹਾਂ।
ਲੋਨ ਨਾ ਲੈ ਲਈਏ ਥੋੜ੍ਹਾ ਜਿਹਾ, ਡੇਲੀ ਤਾਰ ਦਿਆ ਕਰਾਂਗੇ।
ਨਹੀਂ ਨਹੀਂ, ਰਹਿਣ ਦੇ ਤੂੰ, ਅਸੀਂ ਨਹੀਂ ਲੋਨ ਲੈਣਾ ਹੈਗਾ।
ਹਾਂ।
ਲੋਨ ਨਹੀਂ ਉਤਰਦਾ ਹੁੰਦਾ, ਮੈਂ ਤੁਸੀਂ ਅੱਗੇ ਵੀ ਮੈਨੂੰ ਕਹਿੰਦੀ ਸੀ ਇੱਕ ਵਾਰੀ, ਲੋਨ ਨਹੀਂ ਉਤਰਦਾ ਹੁੰਦਾ, ਅਸੀਂ ਨਹੀਂ ਲਾਉਣਾ।
ਹੂੰ। ਮੈਂ ਕੋਈ ਚੀਜ਼ ਬਣਾ ਲਈਏ ਘਰ ਦੀ।
ਇਹ ਚੀਜ਼ ਇੱਦਾਂ ਹੀ ਆ, ਸਰੀ ਜਾਂਦਾ ਸਾਡਾ।
ਹੂੰ
ਆਹੋ।
ਫਿਰ ਰਹਿਣ ਦੀ।
ਉੱਦਾਂ ਨਾ ਆਪਾਂ ਗਲਤੀ ਕੀਤੀ ਉਹਨਾਂ ਨੂੰ, ਲਾਡੀ ਸਰਦਾਰ ਉਹਨਾਂ ਨੂੰ ਨਾ ਕਹਿ ਕੇ ਵੀ ਅਸੀਂ ਨਹੀਂ ਕੰਮ ਤੇ ਆਉਣਾ।
ਆਹੋ, ਮੈਨੂੰ ਲੱਗਦਾ ਹੈ।
ਹਾਂ, ਚੱਲ ਉਹਨਾਂ ਦੇ ਲੱਗ ਜਾਂਦੇ ਤੇ ਤਾਂ ਵੀ ਸਾਡਾ ਸੌਖਾ ਹੋ ਜਾਣਾ ਸੀਗਾ।
ਹੁਣ ਉਹਨਾਂ ਵੀ ਨਹੀਂ ਰੱਖਣਾ, ਕਿਉਂਕਿ ਉਹਨੇ ਮੈਨੂੰ ਕਿੰਨਾ ਜ਼ੋਰ ਲਾਉਂਦਾ ਰਿਹਾ ਵੀ ਮੈਂ ਤੈਨੂੰ ਪੰਦਰਾਂ ਹਜ਼ਾਰ ਰੁਪਈਆ ਦਿੰਦਾ, ਪੰਦਰਾਂ ਨਾ।
ਭਾਵੇਂ ਉਹਨਾਂ ਕਿੱਥੇ ਰੱਖਣਾ ਹੁਣ। ਹਾਂ।
ਆਹੋ।
ਚਲੋ।
ਬਾਕੀ ਚੱਲ ਕੋਈ ਗੱਲ ਨਹੀਂ, ਮਿਲ ਹੀ ਜਾਣਾ ਵਾ ਕੰਮ।
ਹੂੰ। ਆਹੋ, ਮੀਂਹ ਹਟਣ ਨਹੀਂ ਡਿਆ, ਮੀਂਹ ਫਿਰ ਕਿੰਨਾ ਆ ਗਿਆ, ਮਾੜਾ ਜਿਹਾ ਹਟਿਆ ਸੀ ਵਿੱਚੋਂ ਨਾ।
ਆਹੋ, ਮੀਂਹ ਤੇ ਫੇਰ ਆ ਗਿਆ। ਹੂੰ ਆ ਝੰਬ ਜਿਹੀ ਆਉਂਦੀ ਹੈ ਨਾ।
ਹਾਂ।
ਬੂਹਾ ਲਵਾ ਲਈਏ ਮੈਂ ਕਹਿੰਦਾ, ਹੁਣ ਪਰਦੇ ਨਾਲ ਕਿੰਨਾ ਕੁ ਚਿਰ ਹਨਾ।
ਆਹੋ, ਨਹੀਂ ਬੂਹਾ ਤੇ ਲਵਾਵਾਂਗੇ।
ਆਹੋ, ਕ- ਪੱਲੀ ਜਿਹੀ ਹੈਗੀ ਆ, ਉੱਡ ਕੇ ਉੱਡ ਜਾਂਦੀ ਹੈ ਤੇ ਅੰਦਰ ਨੂੰ ਆ ਜਾਂਦੀ, ਨਾਲ ਹੀ ਝੰਬ ਆ ਜਾਂਦੀ ਹੈ।
ਹਾਂ।
ਹੈਂ?
ਚਲੋ ਹੂੰ।
ਚੱਲ ਤੂੰ ਬਣਾ ਰੋ- ਨਹੀਂ ਨਹੀਂ, ਚਾਹ ਨਹੀਂ ਪੀਣੀ, ਤੂੰ ਰੋਟੀ ਰਾਟੀ ਬਣਾ, ਮੈਂ ਥੜੇ ਤੇ ਬਹਿਣਾ ਘੜੀ।
ਬਣਾਵਾ ਚਾਹ ਚੂਹ?
ਤੇ ਮੈਥੋਂ ਜਦੋਂ ਮੈਂ ਮਹੱਲੇ 'ਚ ਥੜੇ ਤੇ ਕਿੰਨਾ ਚਿਰ ਹੋ ਗਿਆ ਪਿੰਡ ਦੇ ਬੰਦਿਆਂ ਨੂੰ ਮਿਲਿਆ ਹੀ ਨਹੀਂ ਜਾਂਦਾ।
ਠੀਕ। ਅੱਛਾ। ਹਾਂ, ਚਲੋ ਨਾਲੇ ਨਾ ਉੱਥੇ ਕੰਮ ਕੁੰਮ ਦਾ ਵੀ ਪਤਾ ਲੱਗ ਜੂਗਾ ਵੀ ਹਨਾ।
ਆਹ ਮੈਂ ਪੁੱਛ ਲਾਂ ਬੰਦਿਆਂ ਨਾਲ ਹਨਾ, ਕਿਉਂਕਿ ਮੈਥੋਂ ਬੈਠਿਆ ਨਹੀਂ ਜਾਂਦਾ ਜਦੋਂ ਜਦੋਂ ਦਾ ਮੈਂ ਸਰਦਾਰ ਦੇ ਕੰਮ ਜਾਣ ਡਿਆ, ਮੈਨੂੰ ਮਹੱਲੇ ਦੇ ਬੰਦਿਆਂ ਨਾਲ ਮਿਲਿਆ ਹੀ ਨਹੀਂ ਗਿਆ।
ਆਹ ਕਿਸੇ ਨਾਲ ਗੱਲ ਕਰਿਓ। ਆਹੋ।
ਹੈਂ?
ਹਾਂ, ਨਾਲੇ ਕੰਮ ਕੁੰਮ ਦਾ ਪਤਾ ਲੱਗ ਜੂਗਾ ਨਾ ਤੇ ਕੰਮ।
ਹਾਂ, ਆ ਗਿਆ ਮੈਂ, ਤੂੰ ਕਰ ਰੋਟੀ ਪਾਣੀ ਹੈ, ਕਿਉਂਕਿ ਸਵੇਰੇ ਸਵਖਤੇ ਫੇਰ ਕੰਮ ਤੇ ਚੱਲ ਜਾਣਾ ਮੈਂ।
ਹਾਂ, ਠੀਕ ਆ। ਆਹੋ, ਨਹੀਂ ਚੱਲ ਕੋਈ ਨੀ।
ਆਹ।
ਅੱਜ ਨਹੀਂ ਤਾਂ ਫਿਰ ਮੈਂ ਬਤਾਊਂ ਬਣਾ ਲੈਂਦੀ ਹਾਂ।
ਆ ਬਤਾਊਂ ਬਣਾ, ਭਰ ਕੇ ਬਣਾਈ।
ਹਾਂ, ਪੱਕੇ।
ਭਰ ਕੇ ਬਣਾਈ।
ਉਦਣ ਮੈਨੂੰ ਨਾ ਤੇਲ ਵੀ ਦੇ ਦਿੱਤਾ ਸੀਗਾ।
ਤੇਲ ਦਿੱਤਾ ਸੀ?
ਆਹੋ।
ਆਹ।
ਤੇ ਮੈਂ ਚਲੋ ਨਾ ਉੱਦਾਂ ਤੇ ਫਿਰ ਤੇਲ ਲਿਆਉਣਾ ਪੈਣਾ ਸੀਗਾ।
ਚੱਲ ਵਧੀਆ ਹੋ ਗਿਆ, ਚੱਲ ਬਣਾ ਫਿਰ, ਭਰ ਕੇ ਬਣਾ ਲਾ।
ਆਹੋ। ਠੀਕ ਆ।